ਹਾਂਜੀ, ਤੁਹਾਡੇ ਕੋਲ ਵੀ EU family ਵਾਲਾ ਕਾਰਡ ਹੈਗਾ 5 ਸਾਲ ਦਾ, ਤੁਸੀਂ ਵੀ ਵਿਆਹ ਕਰਾ ਕੇ ਕਿਸੇ ਕੰਟਰੀ ਦੇ ਵਿੱਚ ਕਾਰਡ ਲਿਆ ਹੈਗਾ ਜਿਹੜਾ 5 ਸਾਲ ਲਈ ਵੈਲਿਡ ਹੈਗਾ, ਜਿਹਨੂੰ ਕਹਿੰਦੇ EU family card. ਭਾਵੇਂ ਤੁਸੀਂ ਸਪੇਨ ਦੇ ਵਿੱਚ ਲਿਆ ਹੈਗਾ, ਇਟਾਲੀਆ ਦੇ ਵਿੱਚ ਲਿਆ ਹੈਗਾ, ਪੋਲੈਂਡ ਦੇ ਵਿੱਚ ਲਿਆ ਹੈਗਾ, ਜਾਂ ਤੁਸੀਂ ਬੈਲਜੀਅਮ ਦੇ ਵਿੱਚ ਲਿਆ ਹੈਗਾ ਜਾਂ ਫਰਾਂਸ ਦੇ ਵਿੱਚ, ਇਹ ਵੀਡੀਓ ਹੈ ਤੁਹਾਡੇ ਵਾਸਤੇ। ਕਿੱਦਾਂ ਤੁਸੀਂ ਜਰਮਨ ਦੇ ਵਿੱਚ ਮੂਵ ਹੋ ਸਕਦੇ ਹੋ ਤੇ ਕਿੱਦਾਂ ਤੁਸੀਂ ਕੰਮ ਕਰ ਸਕਦੇ ਹੋ। ਲਾਈਵ ਦੇ ਵਿੱਚ ਹਮੇਸ਼ਾ ਹੀ ਇਹ ਕੁਐਸਚਨ ਆਇਆ ਜਾਂਦਾ, ਭਾਜੀ ਮੇਰੇ ਕੋਲ EU family ਵਾਲਾ ਕਾਰਡ ਹੈਗਾ ਤੇ ਮੈਂ ਇੱਥੇ ਆਣ ਕੇ ਜਰਮਨ ਡਾਇਰੈਕਟ ਆਣ ਕੇ ਆਪਣਾ ਕਾਰਡ ਚੇਂਜ ਕਰਵਾ ਸਕਦਾ ਕਿ ਨਹੀਂ ਕਰਵਾ ਸਕਦਾ? ਤੇ ਚਲੋ ਚੱਲਦੇ ਹਾਂ, ਕਰਦੇ ਹਾਂ ਅੱਜ ਉਸ ਟੌਪਿਕ ਤੇ ਗੱਲ। ਪਹਿਲਾਂ ਤੇ ਤੁਹਾਡਾ welcome ਹੈ ਸਾਡੇ YouTube channel ਦੇ ਉੱਤੇ move to germany ਤੇ। ਜਿਹੜਾ ਕਿ EU family ਵਾਲਾ ਤੁਹਾਡੇ ਕੋਲ ਕਾਰਡ ਹੈਗਾ, ਉਹ ਡਿਪੈਂਡ ਕਰਦਾ ਤੁਹਾਨੂੰ ਕਿੱਦਾਂ ਮਿਲਿਆ ਹੈਗਾ। ਜੇ ਤੁਸੀਂ ਵਿਆਹ ਕਰਾ ਕੇ ਫੈਮਿਲੀ ਵਾਲਾ ਕਾਰਡ ਲੈਂਦੇ ਹੋ, ਤੁਹਾਨੂੰ ਉਹਦੇ ਅਕੋਰਡਿੰਗ ਇੱਕ ਫੈਮਿਲੀ ਕਾਰਡ ਮਿਲਦਾ ਜਿੱਥੇ EU family ਲਿਖਿਆ ਹੁੰਦਾ। ਜੇ ਤੁਸੀਂ ਫੈਮਿਲੀ ਵਾਲਾ ਕਾਰਡ ਤੁਹਾਨੂੰ ਮਿਲਿਆ ਹੈਗਾ ਤੇ ਫਿਰ ਮੇਰੇ ਵੀਰ ਤੁਸੀਂ ਡਾਇਰੈਕਟ ਆਣ ਕੇ ਕਾਰਡ ਇੱਥੇ ਨਹੀਂ ਚੇਂਜ ਕਰਵਾ ਸਕਦੇ, ਡਾਇਰੈਕਟ ਆਣ ਕੇ ਇੱਥੇ ਕੰਮ ਨਹੀਂ ਕਰ ਸਕਦੇ। ਇਹ ਸਿੰਪਲ ਜਿਹਾ ਪਹਿਲਾ ਆਨਸਰ ਹੈਗਾ ਕਿ ਜਿਨ੍ਹਾਂ ਕੋਲ EU family ਵਾਲਾ ਕਾਰਡ ਹੈਗਾ ਨਾ, ਉਹ ਸਿੱਧਾ ਆਣ ਕੇ ਇੱਥੇ ਕੋਈ ਬੰਦਾ ਕੰਮ ਨਹੀਂ ਕਰ ਸਕਦਾ। ਉਹਦਾ ਤਰੀਕਾ ਹੁੰਦਾ ਚੇਂਜ ਕਰਵਾਉਣ ਦਾ, ਤੇ ਉਹ ਤਰੀਕੇ ਬਾਰੇ ਅਸੀਂ ਤੁਹਾਨੂੰ ਅੱਜ ਸਾਰਾ ਇਸ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਕਿਹੜੇ ਡਾਕੂਮੈਂਟ ਲੱਗਣੇ ਨੇ ਤੇ ਕਿਹੜੀਆਂ ਜਰਮਨ ਦੀਆਂ ਸ਼ਰਤਾਂ ਹੁੰਦੀਆਂ, ਉਹਦੇ ਅਕੋਰਡਿੰਗ ਤੁਹਾਨੂੰ ਸਾਰਾ ਕੁਝ ਦੱਸਿਆ ਜਾਏਗਾ। ਠੀਕ ਹੈ ਜੀ, ਸਾਰਾ ਕੁਝ ਦੱਸਿਆ ਜਾਏਗਾ। ਅਸੀਂ ਕਰਦੇ ਹਾਂ ਤੁਹਾਡੇ ਨਾਲ ਗੱਲ। ਜਿਹੜਾ ਤੁਸੀਂ EU family ਵਾਲਾ ਜੇ ਤੁਹਾਨੂੰ ਕਾਰਡ ਮਿਲਦਾ, ਉਹ ਹਮੇਸ਼ਾ ਹੀ ਤੁਹਾਨੂੰ ਪਾਰਟਨਰ ਦੇ ਅਕੋਰਡਿੰਗ ਮਿਲਦਾ। ਹੋ ਸਕਦਾ ਤੁਹਾਡਾ ਪਾਰਟਨਰ ਸਪਾਨੀਅਨ ਹੋਏ, ਜਿਹਦੇ ਕੋਲ ਰੈੱਡ ਪਾਸਪੋਰਟ ਹੈ, ਜਾਂ ਪੁਰਤਗੀਜ਼ ਹੋਏ, ਜਾਂ ਤੁਹਾਡੇ ਕੋਲ ਪੋਲੈਂਡ 'ਚ ਕੋਈ ਵੀ ਹੈ ਨਾ, ਚਲੋ ਮੰਨ ਲੈਂਦੇ ਹਾਂ ਤੁਹਾਡਾ ਪਾਰਟਨਰ ਵਾਈਫ ਹੋਏ ਜਾਂ ਹਸਬੈਂਡ ਹੋਏ, ਉਹਦੇ ਕੋਲ ਤੁਹਾਡੇ ਕੋਲ ਰੈੱਡ ਪਾਸਪੋਰਟ ਹੈਗਾ। ਰੈੱਡ ਪਾਸਪੋਰਟ ਜਿਹਦੇ ਬੰਦੇ ਕੋਲ ਹੈਗਾ, ਉਹਨੂੰ ਪਹਿਲਾਂ ਜਰਮਨ ਦੇ ਵਿੱਚ ਮੂਵ ਹੋਣਾ ਪੈਂਦਾ। ਜਰਮਨ ਦੇ ਵਿੱਚ ਫਸਟ ਆਫ ਫਸਟ ਐਜ਼ ਏ partner ਨੂੰ ਮੂਵ ਹੋ ਕੇ ਇੱਕ ਅਨਮੈਲਡੁੰਗ ਕਰਵਾਉਣੀ ਪੈਂਦੀ ਹੈ, ਘਰ ਦੀ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ ਤੇ ਕੰਮ ਦਾ ਕੰਟਰੈਕਟ ਲੈਣਾ ਪੈਂਦਾ। ਕੰਮ ਦਾ ਕੰਟਰੈਕਟ ਲੈ ਕੇ ਉਹ ਬੰਦੇ ਨੂੰ ਫੁੱਲ ਟਾਈਮ ਇੱਥੇ ਕੰਮ ਕਰਦੇ ਨੂੰ ਘੱਟ ਤੋਂ ਘੱਟ 3 ਤੋਂ 4 ਮਹੀਨੇ ਹੋ ਜਾਣੇ ਚਾਹੀਦੇ ਨੇ। 4 ਮਹੀਨੇ ਜਦੋਂ ਹੋ ਜਾਂਦੇ ਨੇ, ਫਿਰ ਉਹ ਐਜ਼ ਏ ਤੁਹਾਡਾ ਪਾਰਟਨਰ ਹੱਕ ਬਣਦਾ ਫੈਮਿਲੀ ਨਾਖਸੂਗ ਅਪਲਾਈ ਕਰਨ ਵਾਸਤੇ, ਉਹ ਤੁਹਾਡਾ ਮਤਲਬ ਕਿ ਜਿਹੜਾ ਆਪਣੇ ਪਾਰਟਨਰ ਨੂੰ ਅਪਲਾਈ ਕਰਨ ਵਾਸਤੇ। ਜਿੱਦਾਂ ਤੁਸੀਂ ਸਪੇਨ 'ਚ ਰਹਿੰਦੇ ਹੈਗੇ ਹੋ, ਤੁਹਾਡੇ ਪਾਰਟਨਰ ਜਰਮਨ ਦੇ ਵਿੱਚ 4 ਤੋਂ 5 ਮਹੀਨੇ ਕੰਮ ਕਰ ਚੁੱਕਿਆ, ਉਹਦੇ ਕੋਲ ਪੇ ਸਲਿੱਪਾਂ ਇਕੱਠੀਆਂ ਹੋ ਚੁੱਕੀਆਂ ਨੇ, ਫਿਰ ਨਾਲ ਹੀ ਉਹ ਆਉਸਲੈਂਡਰਬਿਹਰਡੇ ਦੇ ਵਿੱਚ ਜਾ ਕੇ ਜਿੱਥੇ ਤੁਸੀਂ ਰਹਿੰਦੇ ਹੈਗੇ ਹੋ, ਘਰ ਦੀ ਰਜਿਸਟ੍ਰੇਸ਼ਨ ਕਰਵਾਈ ਹੈ, ਉੱਥੇ ਜਾ ਕੇ ਤੁਸੀਂ ਅਪੀਲ ਕਰ ਸਕਦੇ ਹੋ। ਠੀਕ ਹੈ ਜੀ, ਤੁਹਾਡਾ ਪਾਰਟਨਰ ਜਿਹੜਾ ਜਰਮਨ 'ਚ ਰਹਿੰਦਾ, ਉਹ ਅਪੀਲ ਕਰ ਸਕਦਾ। ਉਹਦੇ ਵਾਸਤੇ ਤੁਹਾਨੂੰ ਅੰਤਰਾਗ ਤੇ ਆਫਨਰ ਦਾ ਭਰਨਾ ਪੈਂਦਾ। ਉਹਦੇ ਵਾਸਤੇ ਤੁਹਾਨੂੰ ਜਿਹੜੇ ਪੇਪਰ ਚਾਹੀਦੇ ਹੁੰਦੇ ਨੇ, ਇੱਥੇ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਉਹਦੇ ਸਾਰੇ ਪੇਪਰਾਂ ਦੀ ਜਿਹੜੀ ਲਿਸਟ ਆ, ਮੈਂ ਤੁਹਾਨੂੰ ਦੱਸ ਦਿੰਦਾ, ਇਹ ਸਾਈਡ 'ਤੇ ਤੁਹਾਨੂੰ ਸ਼ੋਅ ਹੁੰਦਾ ਹੋਏਗਾ। ਇਹ ਪੇਪਰ ਤੁਹਾਨੂੰ ਸਾਰੇ ਉੱਥੇ ਜਾ ਕੇ ਸਬਮਿਟ ਕਰਵਾਉਣੇ ਪੈਂਦੇ ਨੇ। ਇਹ ਪੇਪਰ ਸਬਮਿਟ ਕਰਵਾਉਣ ਤੋਂ ਬਾਅਦ ਉਹ ਐਜ਼ ਏ ਵੈਰੀਫਿਕੇਸ਼ਨ ਕਰਦੇ ਨੇ ਕਿ ਇਹ ਲੀਗਲਾਈਜੇਸ਼ਨ ਸਾਰਾ ਕੰਮ ਚੱਲਦਾ ਪਿਆ ਕਿ ਨਹੀਂ ਚੱਲਦਾ ਪਿਆ, ਉਹਨਾਂ ਕੋਲ ਉਹਨਾਂ ਦੀ ਸੈਲਰੀ ਉਨੀ ਹੈਗੀ ਕਿ ਨਹੀਂ ਤੁਹਾਡਾ ਖਰਚਣ ਚੱਕਣ ਜੋਗੀ, ਤੇ ਜਿਹੜੇ ਘਰ 'ਚ ਤੁਹਾਡੀ ਰਜਿਸਟ੍ਰੇਸ਼ਨ ਹੋਈ ਹੈ ਉਹਦੇ ਵਿੱਚ ਇੰਨੀ ਜਗ੍ਹਾ ਹੈਗੀ ਕਿ ਨਹੀਂ ਹੈਗੀ। ਇਸ ਲਈ ਜਿਹੜੇ ਵੀ ਡਾਕੂਮੈਂਟ ਤੁਸੀਂ ਜਮ੍ਹਾਂ ਕਰਵਾਉਣੇ ਨੇ, ਇੱਕ ਵਾਰੀ ਫਿਰ ਤੁਹਾਨੂੰ ਮੈਂ ਬੋਲ ਕੇ ਦੱਸ ਦਿੰਦਾ ਵਾਂ। ਕੰਮ ਦਾ ਕੰਟਰੈਕਟ ਤੁਹਾਡਾ ਤੁਸੀਂ ਸਬਮਿਟ ਕਰਵਾਉਣਾ, ਨਾਲ ਅੰਤਰਾਗ ਦੇ ਇੱਕ ਤੁਸੀਂ ਆਪਣੀਆਂ ਪੇ ਸਲਿੱਪਾਂ ਨਾਲ ਕਰਵਾਉਣੀਆਂ, ਇੱਕ ਵੋਨਰਾਉਮਬੇਸ਼ਾਈਨੀਗੁੰਗ ਤੁਸੀਂ ਨਾਲ ਕਰਵਾਉਣੀ ਹੈਗੀ ਜਮ੍ਹਾਂ ਸਬਮਿਟ ਆਪਣੀ, ਤੇ ਇੱਕ ਤੁਸੀਂ ਜਿਹੜਾ ਕ੍ਰੰਕਨਕਾਸੇ ਦੀ ਅਨਮੈਲਡੁੰਗ, ਕਈ ਵਾਰੀ Meldebescheinigung ਉਹ ਮੰਗ ਲੈਂਦੇ ਨੇ।
ਇਹ ਪੇਪਰ ਜਮ੍ਹਾਂ ਕਰਵਾ ਕੇ ਤੇ ਜਿਹੜਾ ਤੁਸੀਂ Antrag ਲਗਾਣਾ, ਤੁਸੀਂ ਆਪਣੇ ਤੁਹਾਡੇ ਪਾਰਟਨਰ ਦਾ, ਉਹਦੇ ਪਾਸਪੋਰਟ ਦੀ ਫੋਟੋਕਾਪੀ ਤੇ ਨਾਲ ਹੀ ਉਹਦਾ ਜਿਹਦੇ ਕੋਲ ਉਹਦੇ ਕੋਲ EU family card ਹੈਗਾ, ਉਹਦੀ ਫੋਟੋਕਾਪੀ ਨਾਲ ਲਗਾ ਕੇ ਤੁਸੀਂ ਸਬਮਿਟ ਕਰ ਸਕਦੇ ਹੋ Antrag। ਇਹ ਕਰਨ ਤੋਂ ਬਾਅਦ ਹੋ ਸਕਦਾ ਤੁਹਾਨੂੰ ਅਪਰੋਕਸੀਮੇਟਲੀ, ਅੱਜ ਕੱਲ੍ਹ ਸਾਰਿਆਂ ਨੂੰ ਪਤਾ ਇੱਥੇ ਟਾਈਮ ਲੱਗਦਾ ਪਿਆ ਕਿ ਵੱਧ ਤੋਂ ਵੱਧ 5 ਤੋਂ 6 ਮਹੀਨੇ ਵੀ ਲੱਗਦੇ ਪਏ ਨੇ ਕਾਰਡ Entscheidung ਜਿਹੜਾ ਡਿਸੀਜ਼ਨ ਲੈਣ ਦੇ ਵਿੱਚ। ਤੇ ਜਦੋਂ ਡਿਸੀਜ਼ਨ ਤੁਹਾਨੂੰ ਮਿਲ ਜਾਂਦਾ, ਫਿਰ ਤੁਹਾਡੇ ਪਾਰਟਨਰ ਨੂੰ ਇੱਥੇ ਪਰਮਿਸ਼ਨ ਮਿਲ ਜਾਂਦੀ ਹੈ। ਪੈਰਾਗ੍ਰਾਫ 5 ਦੇ ਅਕੋਰਡਿੰਗ, Familienfreizügigkeit ਦੇ ਅਕੋਰਡਿੰਗ ਖੁੱਲ੍ਹਾ ਕਾਰਡ ਤੁਹਾਨੂੰ 5 ਸਾਲ ਦਾ ਦਿੱਤਾ ਜਾਂਦਾ ਹੈ ਨਾ, ਉਹ ਵੀ EU family ਲਿਖਿਆ ਹੁੰਦਾ, ਪਰ Familiennachzug ਦੇ ਅਕੋਰਡਿੰਗ, ਪੈਰਾਗ੍ਰਾਫ 5 ਦੇ ਅਕੋਰਡਿੰਗ ਤੁਹਾਨੂੰ ਜਿਹੜਾ 5 ਸਾਲ ਦਾ ਕਾਰਡ ਦਿੱਤਾ ਜਾਂਦਾ। ਉਹ ਤੁਹਾਨੂੰ ਸਾਈਡ ਤੇ ਮੈਂ ਦਿਖਾ ਦਿੰਦਾ, ਇੱਦਾਂ ਦਾ ਕਾਰਡ ਹੁੰਦਾ, ਇੱਦਾਂ ਦਾ ਕਾਰਡ ਤੁਹਾਨੂੰ ਮਿਲਦਾ ਹੈਗਾ। ਤੇ ਫਿਰ ਤੁਸੀਂ ਉਸ ਕਾਰਡ ਤੇ ਤੁਸੀਂ ਕੰਮ ਕਰ ਸਕਦੇ ਹੋ ਜਰਮਨ ਦੇ ਵਿੱਚ, ਜਿੱਥੇ ਮਰਜ਼ੀ ਪੇਪਰ ਭਰ ਕੇ ਜਿੱਦਾਂ ਮਰਜ਼ੀ ਕੰਮ ਕਰ ਸਕਦੇ ਹੋ। ਪਰ ਇੰਨਾ ਖਿਆਲ ਜ਼ਰੂਰ ਰੱਖਿਓ, ਉਹ ਜਿਹੜਾ ਕਾਰਡ ਉਨਾ ਚਿਰ ਹੀ ਵੈਲਿਡ ਹੈ ਜਿੰਨਾ ਚਿਰ ਤੁਹਾਡਾ ਪਾਰਟਨਰ ਜਰਮਨ ਦੇ ਵਿੱਚ ਰਹਿੰਦਾ ਪਿਆ ਹੈ, ਉਹਦੀ Anmeldung ਤੁਹਾਡੇ ਨਾਲ ਚੱਲਦੀ ਪਈ ਹੈ। ਇਹ ਤੁਹਾਡਾ ਪਾਰਟਨਰ 2 ਤੋਂ 3 ਮਹੀਨਿਆਂ ਬਾਅਦ ਜਾਂ 2 ਤੋਂ 3 ਸਾਲ ਬਾਅਦ ਤੁਹਾਨੂੰ ਛੱਡ ਕੇ ਜਾਂਦਾ ਹੈ। ਠੀਕ ਹੈ ਜੀ। ਜਿੱਦਾਂ ਹੁਣ ਮੰਨ ਲਓ ਤੁਸੀਂ 3 ਸਾਲ ਆਪਣੇ ਪਾਰਟਨਰ ਨਾਲ ਰਹਿੰਦੇ ਪਏ ਹੋ, ਤੁਸੀਂ B1 language ਕਰ ਲੈਂਦੇ ਹੋ, ਫਿਰ ਤੁਸੀਂ ਜਰਮਨ ਦਾ ਪਾਸਪੋਰਟ ਅਪਲਾਈ ਕਰਨ ਲਈ ਪਾਸਪੋਰਟ ਅਪਲਾਈ ਕਰ ਸਕਦੇ ਹੋ ਜਰਮਨ ਦਾ। ਪਰ ਜੇ ਤੁਹਾਡੇ ਕੋਲ ਨਹੀਂ ਲੈਂਗੁਏਜ ਹੈਗੀ ਤੇ ਤੁਸੀਂ ਆਪਣੇ ਪੇਪਰ ਨਹੀਂ ਉਹਨਾਂ ਨੂੰ ਪੂਰੇ ਕੰਪਲੀਟ ਕਰਕੇ ਦਿੱਤੇ ਤੇ ਤੁਹਾਡਾ ਪਾਰਟਨਰ ਤੁਹਾਨੂੰ ਛੱਡ ਕੇ ਚੱਲ ਜਾਂਦਾ, ਜਿੱਦਾਂ ਰੱਬ ਨਾ ਕਰੇ ਲੜਾਈ ਹੋ ਜਾਂਦੀ, ਤੁਹਾਡਾ ਪਾਰਟਨਰ ਛੱਡ ਕੇ ਤੁਹਾਨੂੰ ਚੱਲ ਜਾਂਦਾ। ਫਿਰ ਤੁਸੀਂ ਜਿੱਦਾਂ ਤੁਹਾਨੂੰ ਪਾਰਟਨਰ ਜੇ ਅੱਜ ਛੱਡ ਕੇ ਜਾਂਦਾ, ਕੱਲ੍ਹ ਹੀ ਤੁਸੀਂ Ausländerbehörde ਨੂੰ ਚਿੱਠੀ ਪਾ ਸਕਦੇ ਹੋ ਕਿ ਜਿਹੜਾ ਮੇਰਾ ਪਾਰਟਨਰ ਹੈ ਮੇਰੇ ਨਾਲ ਨਹੀਂ ਰਹਿੰਦਾ ਪਿਆ, ਉਹਦੀ Abmeldung ਹੋ ਚੁੱਕੀ ਹੈ। ਤੇ ਫਿਰ ਉਹਦੇ ਅਕੋਰਡਿੰਗ ਤੁਹਾਨੂੰ ਉਹ ਹੈਂਡਲ ਕਰਦੇ ਨੇ, ਜਿਹੜਾ ਤੁਹਾਡਾ Aufenthaltstitel, ਜਿਹੜਾ ਤੁਹਾਨੂੰ ਜਰਮਨ ਦਾ TRC card ਮਿਲਦਾ, ਉਹ ਚੇਂਜ ਕਰਕੇ ਦੇ ਸਕਦੇ ਨੇ ਕੰਮ ਦੇ ਅਕੋਰਡਿੰਗ। ਪਰ ਜੇ ਤੁਸੀਂ ਨਹੀਂ ਦੱਸਦੇ, 2 ਸਾਲ ਲੇਟ ਹੋ ਜਾਂਦੇ ਹੋ, ਤੇ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਦਿੱਕਤ ਆਉਂਦੀ ਹੈ, ਤੁਹਾਨੂੰ ਜਰਮਨ ਦਾ ਜਰਮਨ ਕਾਰਡ ਦੇਣ ਲਈ ਮਨਾ ਕਰ ਸਕਦਾ ਹੈ, ਕਿਉਂਕਿ ਉਹਦੇ 'ਚ ਤੁਸੀਂ strafbar ਹੁੰਦੇ ਹੋ, ਤੁਸੀਂ ਉਹਨਾਂ ਨੂੰ ਟਾਈਮ ਸਿਰ ਇਨਫੋਰਮੇਸ਼ਨ ਨਹੀਂ ਦਿੱਤੀ। ਜਦੋਂ ਤੁਹਾਡਾ ਪਾਰਟਨਰ ਤੁਹਾਨੂੰ ਛੱਡ ਕੇ ਚੱਲ ਗਿਆ ਸੀ, ਤੁਹਾਡਾ ਹੱਕ ਇੱਥੇ ਨਹੀਂ ਹੈਗਾ ਰਹਿਣ ਦਾ, ਤੇ ਤੁਸੀਂ ਉਹ ਤੁਹਾਨੂੰ ਕਹਿੰਦੇ ਨੇ ਸਾਨੂੰ ਦੱਸਿਆ ਕਾਹਤੋਂ ਨਹੀਂ। ਤੇ ਇਸ ਲਈ ਤੁਹਾਡੇ ਤੇ ਉਹ ਯਕੀਨ ਵੀ ਨਹੀਂ ਕਰਦੇ। ਤੇ ਜਿਹੜਾ ਪੈਰਾਗ੍ਰਾਫ 81 ਦੇ according as a work contractor, work permit ਦੇ ਅਕੋਰਡਿੰਗ ਜਿਹੜਾ ਪੇਪਰ ਮਿਲਦਾ ਜਾਂ ਕਾਰਡ ਮਿਲਦਾ, ਉਹ ਵੀ ਤੁਹਾਨੂੰ ਮਿਲਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਠੀਕ ਹੈ ਜੀ। ਬਾਕੀ ਉਹਦੇ ਵਾਸਤੇ ਕਿੰਨੀਆਂ ਵਕੀਲ ਅਪੀਲਾਂ ਲਗਾ ਸਕਦਾ, 184 ਦੀ ਵੀ ਅਪੀਲ ਲਗਾ ਸਕਦਾ, 25B ਦੇ ਅਕੋਰਡਿੰਗ ਵੀ ਲਗਾ ਸਕਦਾ ਅਪੀਲ। ਪਰ ਕਾਰਡ ਦੇਣਾ ਚ ਨਾ ਦੇਣਾ, ਉਹ ਫਿਰ ਬਾਅਦ ਨੂੰ ਡਿਸੀਜ਼ਨ ਵਕੀਲ ਤੇ ਡਿਪੈਂਡ ਨਹੀਂ ਕਰਦਾ, ਉਹ ਤੁਹਾਡੇ Behörde ਤੇ ਡਿਪੈਂਡ ਕਰਦਾ, ਉਹ Behörde ਕਿਹੜੇ ਆਰਗੂਮੈਂਟ ਨਾਲ ਤੁਹਾਡਾ Antrag ਜਿਹੜਾ ablehnen ਕਰਦਾ ਤੇ ਜਾਂ Zustimmung ਦਿੰਦਾ ਤੁਹਾਡੇ Antrag ਨੂੰ। ਇਸ ਲਈ ਮੈਂ ਕਹਿੰਦਾ ਵਾਂ ਕਿ ਤੁਸੀਂ ਕਾਰਡ ਆਪਣਾ ਲੀਗਲ ਤੌਰ ਤੇ ਚੇਂਜ ਕਰਵਾਓ ਤੇ ਆਪਣੇ ਪਾਰਟਨਰ ਦੀ Anmeldung ਘੱਟੋ ਘੱਟ ਵੀ 5 ਸਾਲ ਨਾ ਰੱਖੋ, ਠੀਕ ਹੈ। ਜੇ ਤੁਹਾਡੇ ਕੋਲ ਜਰਮਨ ਪਾਸਪੋਰਟ ਮਿਲ ਜਾਂਦਾ, ਫਿਰ ਤਾਂ Abmeldung ਕਰ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਉਹਦੀ Anmeldung ਜ਼ਰੂਰ ਚਲਾ ਕੇ ਰੱਖੋ, ਕੰਮ ਦੇ ਪੇਪਰ ਜ਼ਰੂਰ ਚਲਾ ਕੇ ਰੱਖੋ। ਕੰਮ ਦੇ ਪੇਪਰ ਭਾਵੇਂ ਐਜ਼ ਏ ਮਿਨੀ ਜੋਬ ਭਰਾ ਦਿਓ ਕਿਤੇ ਵੀ, ਤੇ ਐਜ਼ ਏ ਮਿਨੀ ਜੋਬ ਭਰਾ ਕੇ ਪੇਪਰ ਉਹਦੇ ਚੱਲਦੇ ਰਹਿਣ ਦਿਓ। ਤੇ ਜਦੋਂ ਵੀ ਜੇ ਤੁਹਾਡਾ ਪਾਰਟਨਰ ਤੁਹਾਡੇ ਨਾਲ ਰਹਿੰਦਾ ਪਿਆ ਹੈ, ਕੰਮ ਨਹੀਂ ਕਰਨਾ ਚਾਹੁੰਦਾ, ਜੋ ਤੁਹਾਨੂੰ ਪਰਮਿਸ਼ਨ ਮਿਲ ਚੁੱਕੀ ਹੈ ਕੰਮ ਦੀ, ਤੁਸੀਂ ਕੰਮ ਕਰਦੇ ਪਏ ਹੋ, ਠੀਕ ਹੈ, ਉਹ ਤੁਹਾਡਾ ਪਾਰਟਨਰ ਘਰ ਰਹਿ ਸਕਦਾ, ਪਰ ਜਿੱਦਾਂ ਵੀ ਪੇਪਰ ਰੀਨਿਊ ਕਰਾਉਣੇ, 6 ਮਹੀਨੇ ਤੋਂ ਪਹਿਲਾਂ ਹੀ ਉਹਦੇ ਮਿਨੀ ਜੋਬ ਦੇ ਪੇਪਰ ਚਲਵਾ ਦਿਓ ਜਾਂ ਜਾਂ ਟਾਈਲਸਾਈਟ ਦੇ ਪੇਪਰ ਚਲਵਾ ਕੇ ਫਿਰ ਤੁਸੀਂ ਆਪਣਾ ਕਾਰਡ ਰੀਨਿਊ ਕਰਵਾ ਸਕਦੇ ਹੋ। ਠੀਕ ਹੈ ਜੀ। ਇਹ ਸਾਰੀ ਇਨਫੋਰਮੇਸ਼ਨ ਉਹਨਾਂ ਬੰਦਿਆਂ ਵਾਸਤੇ ਹੈ ਜਿਨ੍ਹਾਂ ਨੇ ਵਿਆਹ ਕਰਾ ਕੇ ਸਪੇਨ, ਪੁਰਤਗਾਲ ਦੇ ਵਿੱਚ ਜਾਂ ਪੋਲੈਂਡ ਦੇ ਵਿੱਚ, ਇਟਾਲੀਆ ਦੇ ਵਿੱਚ ਕਾਰਡ ਲਿਆ ਹੈਗਾ, ਜਿਹਦੇ ਉੱਤੇ EU family card ਲਿਖਿਆ ਹੁੰਦਾ। ਇਹ ਸਾਰਾ ਪ੍ਰੋਸੈਸ ਉਹਨਾਂ ਵਾਸਤੇ ਆ, ਉਹ ਇੱਥੇ ਆਣ ਕੇ ਇਹ ਪ੍ਰੋਸੈਸ ਦੇ ਨਾਲ ਕਾਰਡ ਚੇਂਜ ਕਰਵਾ ਸਕਦੇ ਨੇ ਤੇ ਕੰਮ ਕਰ ਸਕਦੇ ਨੇ ਤੇ ਜਰਮਨ ਦੇ ਵਿੱਚ ਰਹਿ ਸਕਦੇ ਨੇ। ਤੇ ਜਿਹੜਾ ਲੀਗਲ ਇਨਫੋਰਮੇਸ਼ਨ ਸਾਰੀ ਤੁਹਾਨੂੰ ਪ੍ਰੋਵਾਈਡ ਕੀਤੀ ਹੈਗੀ ਹੈ, ਡਾਕੂਮੈਂਟ ਵੀ ਤੁਹਾਨੂੰ ਇਹਦੇ ਵਿੱਚ ਦੱਸੇ ਹੈਗੇ ਨੇ। ਇਹੀ ਸਟੈਪ ਬਾਏ ਸਟੈਪ ਤੁਸੀਂ ਸਾਰੀ ਕੰਪਲੀਟ ਇਨਫੋਰਮੇਸ਼ਨ ਦੇ ਨਾਲ ਆਪਣਾ ਪ੍ਰੋਸੈਸ ਬਿਨਾਂ ਕੋਈ ਏਜੰਟ ਤੋਂ, ਬਿਨਾਂ ਕੋਈ ਵਕੀਲ ਤੋਂ ਅਪਲਾਈ ਕਰਕੇ ਤੇ ਆਪਣਾ ਇੱਥੇ ਜਿਹੜਾ ਪਾਰਟਨਰ ਨੂੰ ਲੈ ਕੇ ਆ ਸਕਦੇ ਹੋ। ਜੇ ਤੁਹਾਨੂੰ ਫਿਰ ਵੀ ਕੋਈ ਇਨਫੋਰਮੇਸ਼ਨ ਦੀ ਜ਼ਰੂਰਤ ਪੈਂਦੀ ਹੈ ਤੇ ਸਾਡਾ ਬਾਇਓ ਦੇ ਵਿੱਚ ਲਿੰਕ ਦਿੱਤਾ ਹੈਗਾ, ਤੁਸੀਂ ਸਾਡੇ ਨਾਲ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਜ਼ਰੂਰ ਉਹਦੀ ਇਨਫੋਰਮੇਸ਼ਨ ਸਾਰੀ ਪ੍ਰੋਵਾਈਡ ਕਰ ਦਾਂਗੇ। ਵੀਡੀਓ 'ਚ ਜਿਹੜੀ ਵੀ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਜਾਂ ਲਾਈਵ ਦੇ ਵਿੱਚ, ਉਹ ਕੋਈ ਵੀ ਉਹ ਫ੍ਰੀ ਆਫ ਕੋਸਟ ਹੁੰਦੀ ਆ, ਉਹਦਾ ਕੋਈ ਵੀ ਚਾਰਜਿਸ ਨਹੀਂ ਕੀਤਾ ਜਾਂਦਾ। ਪਰ ਜੇ ਤੁਸੀਂ ਅਪਾਇੰਟਮੈਂਟ ਬੁੱਕ ਕਰਦੇ ਹੋ, ਉਹਦੇ ਵਾਸਤੇ ਤੁਹਾਨੂੰ ਐਕਸਟਰਾ ਜਿਹੜੀ ਕੰਸਲਟਿੰਗ ਫੀਸ ਪੇ ਕਰਨੀ ਪੈਂਦੀ ਹੈ ਤੇ ਪਰ ਵੀ ਅਸੀਂ ਉਨੀ ਅਕੋਰਡਿੰਗ ਤੁਹਾਡੀ ਮਦਦ ਕੀਤੀ ਜਾਂਦੀ ਹੈ ਤੁਹਾਡੇ ਕੇਸ ਦੇ ਅਕੋਰਡਿੰਗ। ਠੀਕ ਹੈ ਜੀ। ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।